ਮਿਲਕ ਯੂਨੀਅਨ ਲੁਧਿਆਣਾ ਦੇ ਬੋਰਡ ਆਫ ਡਾਇਰੈਕਟਰ ਦੀ ਚੋਣ ਮਿਲਕ ਪਲਾਂਟ ਲੁਧਿਆਣਾ ਵਿਖੇ ਹੋਈ, ਜਿਸ ਵਿੱਚ ਸਰਦਾਰ ਹਰਮਿੰਦਰ ਸਿੰਘ ਡਾਇਰੈਕਟਰ ਵਾਸੀ ਪਿੰਡ ਘੁਡਾਣੀ ਕਲਾਂ ਨੂੰ ਵੇਰਕਾ ਮਿਲਕ ਪਲਾਂਟ ਲੁਧਿਆਣਾ ਦਾ ਚੇਅਰਮੈਨ ਚੁਣ ਲਿਆ ਗਿਆ। ਆਮ ਆਦਮੀ ਪਾਰਟੀ ਦੇ ਸਮੂਹ ਬੋਰਡ ਆਫ ਡਾਇਰੈਕਟਰਜ਼ ਦੁਆਰਾ ਅੱਜ ਉਹਨਾਂ ਨੂੰ ਚੇਅਰਮੈਨ ਚੁਣਿਆ ਗਿਆ। ਉਹਨਾਂ ਦੀ ਤਾਜਪੋਸ਼ੀ ਦੇ ਮੌਕੇ ਸਰਦਾਰ ਨਰਿੰਦਰ ਸਿੰਘ ਸ਼ੇਰਗਿੱਲ, ਚੇਅਰਮੈਨ ਮਿਲਕਫ਼ੈਡ Punjab ਵੱਲੋਂ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ ਗਈ। ਉਹਨਾਂ ਵੱਲੋਂ ਸਰਦਾਰ ਹਰਮਿੰਦਰ ਸਿੰਘ ਡਾਇਰੈਕਟਰ ਨੂੰ ਆਮ ਆਦਮੀ ਪਾਰਟੀ ਵੱਲੋਂ Punjab ਦੇ ਇਸ ਵਕਾਰੀ ਮਿਲਕ ਪਲਾਂਟ ਲੁਧਿਆਣਾ ਦੇ ਚੇਅਰਮੈਨ ਬਣਨ ਦੀ ਵਧਾਈ ਦਿੱਤੀ ਗਈ। ਇਸ ਮੌਕੇ ਸਰਦਾਰ ਨਰਿੰਦਰ ਸਿੰਘ ਸ਼ੇਰਗਿੱਲ, ਚੇਅਰਮੈਨ ਮਿਲਕਫ਼ੈਡ ਵੱਲੋਂ ਬਿਆਨ ਕੀਤਾ ਗਿਆ ਕਿ ਮਿਲਕਫ਼ੈਡ Punjab ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਤੀਸ਼ੀਲ ਅਗਵਾਈ ਸਦਕਾ ਵੇਰਕਾ ਬ੍ਰਾਂਡ ਦੇ ਹੇਠ ਨਵੀਆਂ ਬੁਲੰਦੀਆਂ ਨੂੰ ਛੂਹ ਰਿਹਾ ਹੈ। ਇਸ ਮੌਕੇ ਉਹਨਾਂ ਦੱਸਿਆ ਕਿ ਮਿਲਕ ਪਲਾਂਟ ਲੁਧਿਆਣਾ ਦੀ ਬਿਹਤਰੀ ਲਈ ਮਿਲਕਫ਼ੈਡ Punjab ਅਤੇ Punjab ਸਰਕਾਰ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਨੇ, ਜਿਨ੍ਹਾਂ ਤਹਿਤ ਅੱਜ ਮਿਲਕ ਪਲਾਂਟ ਲੁਧਿਆਣਾ ਨੂੰ ਸਰਦਾਰ ਹਰਮਿੰਦਰ ਸਿੰਘ ਚੇਅਰਮੈਨ ਦੀ ਯੋਗ ਅਗਵਾਈ ਮਿਲੀ ਹੈ। ਇਹਨਾਂ ਉਪਰਾਲਿਆਂ ਤਹਿਤ ਪਿਛਲੇ ਸਮੇਂ ਵਿੱਚ 110 ਕਰੋੜ ਦੀ ਲਾਗਤ ਨਾਲ ਨਵੀਂ ਬਣੀ ਡੇਅਰੀ ਦਾ ਉਦਘਾਟਨ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab ਜੀ ਵੱਲੋਂ ਪਹਿਲਾਂ ਹੀ ਕੀਤਾ ਜਾ ਚੁੱਕਿਆ ਹੈ। ਇੱਥੇ ਜ਼ਿਕਰਯੋਗ ਹੈ ਕਿ ਲੁਧਿਆਣਾ ਦੇ ਬੋਰਡ ਆਫ ਡਾਇਰੈਕਟਰ ਦੀ ਚੋਣ 2 ਸਾਲ ਪਹਿਲਾਂ ਹੀ ਹੋ ਚੁੱਕੀ ਸੀ, ਪਰ ਚੇਅਰਮੈਨ ਅਤੇ ਵਾਈਸ ਚੇਅਰਮੈਨ ਦੇ ਅਹੁਦੇ ਲੰਬੇ ਸਮੇਂ ਤੋਂ ਖਾਲੀ ਚੱਲੇ ਆ ਰਹੇ ਸਨ। ਇਸ ਮੌਕੇ ਵੱਡੀ ਗਿਣਤੀ ਵਿੱਚ ਮੈਂਬਰ ਤੇ ਡਾਇਰੈਕਟਰਸ ਹਾਜ਼ਰ ਸਨ।
ਬਾਈ ਰਾਜਵੀਰ ਜੀ ਓਐਸਡੀ ਸਾਹਿਬ, ਸੀਐਮ ਸਾਹਿਬ ਦੇ ਬਾਈ ਸੁਖਵੀਰ ਜੀ, ਉਹਨਾਂ ਦੀ ਪੂਰੀ ਛਤਰ ਛਾਇਆ ਨਾਲ ਇਹਨਾਂ ਦੇ ਸਿਰ ਤੇ ਹੱਥ ਰਖਾਇਆ, ਨਹੀਂ ਤਾਂ ਅਸੀਂ ਕੋਈ ਇੱਦਾਂ ਜ਼ਿੰਮੇਵਾਰੀ ਨਹੀਂ ਚੱਕ ਸਕਦੇ। ਪਰ ਇਹਨਾਂ ਨੂੰ ਹੁਣ ਨਿਭਣਾ ਪਊਗਾ ਇਮਾਨਦਾਰੀ ਨਾਲ। ਦੇਖੋ, ਜਿਹੜਾ ਇੱਥੇ ਤਾਂ ਜਦ ਤੱਕ ਮੈਂ ਹਾਂ ਜੀ, ਪੂਰੇ ਇਮਾਨਦਾਰੀ ਦਾ ਪੱਲਾ ਫੜ ਕੇ ਰੱਖਣਾ ਪੈਣਾ, ਚਾਹੇ ਕੋਈ ਹੋਵੇ। ਠੀਕ ਹੈ ਜੀ, ਮੇਰਾ ਕੋਈ ਧੀ ਨਹੀਂ, ਕੋਈ ਪੁੱਤ ਨਹੀਂ, ਕੋਈ ਮੇਰਾ ਚਾਚਾ ਨਹੀਂ, ਕੋਈ ਤਾਇਆ ਨਹੀਂ, ਮੇਰਾ ਸਾਰਾ ਕੁਝ ਵੇਰਕਾ। ਜਿੱਥੇ ਮੈਨੂੰ ਕੋਈ ਸ਼ਿਕਾਇਤ ਆ ਗਈ, ਆਪਾਂ ਤਾਂ ਬਖਸ਼ਣਾ ਨਹੀਂ ਕਿਸੇ ਨੂੰ ਵੀ, ਆਪਾਂ ਨੂੰ ਪੰਜ ਪੈਸੇ ਦਾ ਭਰਵਾਦਾਰ ਨਹੀਂ। ਪਰਮਾਤਮਾ ਦੀ ਬਹੁਤ ਬੜੀ ਕਿਰਪਾ। ਇੱਥੇ ਜਿਹਨੇ ਕੰਮ ਕਰਨਾ, ਚਾਹੇ ਪਲਾਂਟ 'ਚ ਹੈ, ਚਾਹੇ ਕਿਤੇ ਹੈ, ਕੋਈ ਹੈ, ਉਹਨੂੰ ਇਮਾਨਦਾਰੀ ਨਾਲ ਕੰਮ ਕਰਨਾ ਪੈਣਾ। ਜਿਹੜਾ ਸਾਡੀ ਕੜੱਕੀ 'ਚ ਆ ਗਿਆ, ਉਹਨੂੰ ਬਖਸ਼ਣਾ ਕੋਈ ਨਹੀਂ ਕਿਸੇ ਪਾਸੇ ਨੂੰ ਵੀ। ਇਹ ਹੁਣ ਆਪਣਾ ਸਾਰੇ ਜਾਣੇ ਸਾਡੀ ਬੇਨਤੀ ਹੱਥ ਜੋੜ ਕੇ, ਇਹੋ ਜਿਹਾ ਕੋਈ ਮੌਕਾ ਨਾ ਦਿਓ, ਰਲ ਮਿਲ ਕੇ ਆਪਾਂ ਆਪਣੇ Punjab ਨੂੰ ਬਚਾਈਏ। ਬਥੇਰੀ ਕਿਰਪਾ ਸਾਰਿਆਂ ਪਰ। ਇਸ ਕਰਕੇ ਤੁਸੀਂ ਪਹਿਲੇ ਹੀ ਬਹੁਤ ਵਧੀਆ ਕੰਮ ਕਰ ਰਹੇ ਹੋ, ਪਰ ਆਪਾਂ ਹੋਰ ਇਸ ਅਦਾਰੇ ਨੂੰ ਸਾਰੇ ਸਾਡੇ ਜੀਐਮ ਸਾਹਿਬਾਨ, ਐਮਡੀ ਸਾਹਿਬ ਵੀ ਸਾਡੇ ਬਹੁਤ ਵਧੀਆ ਬੰਦੇ, ਬੜੀ ਐਡਜਸਟੇਬਲ ਨੇਚਰ ਦੇ ਆ, ਤੇ ਅੰਕਲ ਜੀ ਬੈਠੇ, ਇਹਨਾਂ ਦੇ ਤਜਰਬੇ ਤੋਂ ਤੁਸੀਂ ਸੇਧ ਲੈ ਕੇ, ਇਹਨਾਂ ਤੋਂ ਸਿੱਖਿਆ ਲੈ ਕੇ ਸਾਰੇ ਤੁਸੀਂ ਬੜੇ ਸਿਆਣੇ ਸੁਲਝੇ ਹੋਏ ਹੋ। ਰਮੇਸ਼ਵਰ ਸਿੰਘ ਜੀ ਆ, ਮੇਰੇ ਮਲਹੋਤਰਾ ਸਾਹਿਬ ਦੋਸਤ ਆ, ਜੋਸ਼ੀ ਜੀ, ਉਹ ਸਾਰੇ ਜਿੰਨੇ ਵੀ ਤੁਸੀਂ ਹੈਗੇ ਇੱਕ ਤੋਂ ਇੱਕ ਹੋ। ਇਸ ਕਰਕੇ ਆਓ ਆਪਾਂ ਇਸ ਅਦਾਰੇ ਨੂੰ, ਜਿਹੜਾ ਇਹਨਾਂ ਦੀ ਘਾਟ ਸੀ ਚੇਅਰਮੈਨ ਸਾਹਿਬ ਦੀ, ਆਹ ਸਾਡੇ ਆਮ ਆਦਮੀ ਪਾਰਟੀ ਦੇ, ਤੁਸੀਂ ਹੁਣ ਤਾਂ ਸਾਰੇ ਆਮ ਆਦਮੀ ਸਾਡੇ ਆਪਣੇ ਹੀ ਆ, ਆਪਾਂ ਸਾਰੇ ਹੁਣ ਆਪਾਂ ਤਾਂ Punjab ਨੂੰ ਅੱਗੇ ਲੈ ਕੇ ਜਾਣਾ ਜੀ, ਕੋਈ ਉਰੇ ਅਕਾਲੀ ਨਹੀਂ, ਕੋਈ ਕਾਂਗਰਸੀ ਨਹੀਂ, ਕੋਈ ਕੁਛ ਨਹੀਂ। ਇਸ ਕਰਕੇ ਆਪਾਂ ਸਾਰੇ ਰਲ ਮਿਲ ਕੇ ਸਾਡਾ ਜਿਹੜਾ ਮੁੱਖ ਮਕਸਦ ਹੈ, ਆਪਾਂ ਆਪਣੇ Punjab ਨੂੰ ਬਚਾਉਣਾ ਬਸ। ਉਹ ਸਾਰਿਆਂ ਦੇ ਤਜਰਬੇ ਤੋਂ ਆਪਾਂ ਨੇ ਸਾਰਿਆਂ ਦੀ ਇਮਾਨਦਾਰੀ ਨਾਲ ਤਾਂ ਹੀ ਆਪਾਂ ਬਚਾ ਸਕਦੇ। ਜੋ ਸੀਐਮ ਸਾਹਿਬ ਦਾ ਸੁਪਨਾ, ਉਹਨੂੰ ਆਪਾਂ ਨੇ 10,000 ਕਰੋੜ ਤੇ ਜਿਹੜਾ ਟੀਚਾ ਉਹਨਾਂ ਦਾ, ਉਹ ਆਪਾਂ ਨੇ 24 ਤੱਕ ਜਾਂ ਜੋ ਵੀ 27 ਤੱਕ ਸੌਰੀ, ਉਹ ਪੂਰਾ ਕਰਨਾ। ਇਸ ਕਰਕੇ ਜਿੰਨਾ ਵੀ ਤੁਸੀਂ ਸਾਰੇ ਯੋਗਦਾਨ ਪਾ ਰਹੇ, ਸਾਨੂੰ ਮਾਣ ਹੈ ਤੁਹਾਡੇ ਤੇ। ਅਸੀਂ ਹਮੇਸ਼ਾ, ਚਲੋ ਪ੍ਰਮਾਤਮਾ ਨੇ ਸਾਨੂੰ ਚੇਅਰਮੈਨ ਸਾਹਿਬ ਦਿੱਤੇ, ਬੜੀ ਖੁਸ਼ੀ ਦੀ ਗੱਲ ਹੈ, ਤੁਹਾਡੀ ਟੀਮ ਪੂਰੀ ਹੋ ਗਈ।
ਜੀਐਮ ਸਾਹਿਬ ਦਾ ਵੀ ਬੜਾ ਤਜਰਬਾ ਪੁਰਾਣੇ ਲੰਬੇ ਸਮੇਂ ਤੋਂ, ਤੁਸੀਂ ਵੀ, ਤੁਹਾਡਾ ਵੀ ਬੜਾ ਤਜਰਬਾ, ਤੁਸੀਂ ਬੜੀ ਸੇਵਾ ਕੀਤੀ ਹੈ। ਇਸ ਕਰਕੇ ਸਾਰੇ ਰਲ ਮਿਲ ਕੇ ਇਮਾਨਦਾਰੀ ਨਾਲ ਆਪਾਂ ਆਪਣੇ Punjab ਨੂੰ ਬਚਾਈਏ। ਤੁਹਾਨੂੰ ਇੱਕ ਵਾਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਨ੍ਹਾਂ ਨੇ ਵੀ ਇਹਨਾਂ ਨੂੰ ਇੱਥੇ ਬਿਠਾਉਣ 'ਚ ਹਿੱਸਾ ਪਾਇਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੀਐਮ ਸਾਹਿਬ ਵੱਲੋਂ ਵੀ, ਸਾਡੇ ਵੱਲੋਂ ਵੀ, ਸਾਰੇ ਵੇਰਕਾ ਪਰਿਵਾਰ ਵੱਲੋਂ, ਮਿਲਕਫ਼ੈਡ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਆਓ ਆਪਾਂ ਹੁਣ ਇਸ ਅਦਾਰੇ ਨੂੰ ਅੱਗੇ ਵਧਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਚੇਅਰਮੈਨ ਸਾਹਿਬ, ਪਹਿਲਾਂ ਤਾਂ ਵੈਸੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਕੁਝ ਸੱਚੇ ਪਾਤਸ਼ਾਹ ਨੇ ਦਿੱਤਾ ਹੋਇਆ। ਤੁਹਾਨੂੰ ਐਸਾ ਕੋਈ ਸੁਨੇਹਾ ਨਹੀਂ ਮਿਲੂ ਵੀ ਇੱਕ ਨਵੇਂ ਪੈਸੇ ਦੀ ਵੀ ਕੋਈ ਹੇਰਾਫੇਰੀ ਹੋਊਗੀ।
ਠੀਕ ਹੈ
ਹਾਂਜੀ, 27 ਸਾਲ ਹੋ ਗਏ ਚੱਕਰ 'ਚ ਪਏ ਨੂੰ। ਆਪਾਂ ਇਮਾਨਦਾਰੀ ਪਰਮਾਤਮਾ ਤੋਂ, ਗੁਰੂ ਮਹਾਰਾਜ ਤੋਂ ਇਮਾਨਦਾਰੀ ਨਾਲੇ ਕੰਮ ਕੀਤਾ, ਗਾਹਾਂ ਨੂੰ ਵੀ ਕਰਾਂਗੇ। ਜੋ ਤੁਹਾਡਾ, ਜੋ ਸੀਐਮ ਸਾਹਿਬ ਦਾ, ਜੋ ਵੀਰ ਜੀ ਰਾਜਪਾਲ ਦਾ, ਇਹ ਸਾਰਿਆਂ ਦਾ ਮੇਰੇ ਸਿਰ ਅਹਿਸਾਨ ਆ, ਮੈਂ ਕਦੇ ਭੁੱਲਣ ਵਾਲਾ ਨਹੀਂ ਇਨਸਾਨ, ਮੈਂ ਐਸਾ ਇਨਸਾਨ ਆ, ਤੁਹਾਡਾ ਸਾਥ ਨਹੀਂ ਛੱਡੂ। ਮੈਂ ਭਰੀ ਪਰੋਂ ਚ ਕਹਿਣਾ, ਠੀਕ ਹੋ ਨਹੀਂ?
ਨਹੀਂ, ਸਾਨੂੰ ਮਾਣ ਹੈ।
ਤੁਸੀਂ ਮੇਰੇ ਲਈ ਬਹੁਤ ਕੁਝ ਕੀਤਾ, ਕਦੇ ਵੀ ਇਹ ਨਹੀਂ ਹੋਊ ਤੁਹਾਨੂੰ ਲਾਂਭਾ ਨਹੀਂ ਮਿਲੂ ਵੀ ਛਿੰਦੇ ਨੇ 5 ਪੈਸੇ ਦੀ ਹੇਰਾਫੇਰੀ ਕਰ।
ਨਹੀਂ ਸਰ, ਦੇਖੋ ਦੇਖੋ ਦੇਖੋ,
ਦੇਖੋ, ਮੇਰਾ ਫਰਜ਼ ਬਣਦਾ ਤੁਹਾਨੂੰ ਵਿਸ਼ਵਾਸ।
ਅੱਜ Punjab 'ਚ ਕੀ ਹੈ, ਅੱਜ ਸਾਰੇ Punjab 'ਚ ਕਾਂਗਰਸੀ ਅਕਾਲੀ ਜਿੱਤੇ ਹੋਏ, ਸਾਡਾ ਤਾਂ ਕੁਛ ਹੈ ਨਹੀਂ ਸੀ ਬੰਦਾ, ਅਸੀਂ ਤਾਂ ਪਿਆਰ ਨਾਲ ਸਾਰਿਆਂ ਨਾਲ ਲਾਇਆ। ਅੱਜ ਸਾਰਾ ਬੋਰਡ Punjab ਦਾ ਸਾਡੇ ਬਿਨਾਂ ਕਹੇ ਤੇ ਸਾਈਨ ਕਰਨ ਨੂੰ ਤਿਆਰ ਹੈ। ਅੱਜ ਸਾਰੇ Punjab ਦੇ ਜਿੰਨੇ ਵੀ ਪਲਾਂਟ ਹੈ, ਉਹਨਾਂ ਦੇ ਡਾਇਰੈਕਟਰ ਸਾਹਿਬਾਨ ਸਾਡੀ ਇਮਾਨਦਾਰੀ ਕਰਕੇ, ਸਾਡੀ ਜੋ ਵੀ ਤੁਹਾਨੂੰ ਤੁਸੀਂ ਦੇਖਿਆ, ਉਸੇ ਕਰਕੇ ਤੁਸੀਂ ਸਾਨੂੰ ਇੰਨਾ ਮਾਣ ਦੇ ਰਹੇ ਹੋ, ਠੀਕ ਹੈ ਨਾ? ਇਸ ਕਰਕੇ ਆਪਾਂ ਰਲ ਮਿਲ ਕੇ, ਜੋ ਮੈਂ ਪਹਿਲਾਂ ਕਿਹਾ, ਤੁਹਾਨੂੰ ਬਹੁਤ ਬਹੁਤ ਇੱਕ ਵਾਰ ਫੇਰ ਮੁਬਾਰਕ।
ਇਨਸਾਨ ਦੇਖੋ, ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ। ਤੁਸੀਂ ਜੇ ਕੁਝ ਦਿਖਾਇਆ ਸਾਨੂੰ ਤਾਂ ਹੀ ਲੋਕ ਇੱਧਰ ਨੂੰ ਲੱਗੇ, ਨਹੀਂ ਅਸੀਂ ਕਾਂਗਰਸ ਅਕਾਲੀ ਦੇਖਦੇ ਹਾਂ, ਉਹ ਅਸੀਂ ਸਾਰਾ ਕੁਝ ਦੇਖ ਕੇ ਹੀ ਇਨਸਾਨ ਮਗਰ ਲੱਗਦਾ ਹੁੰਦਾ ਕਿ ਨਹੀਂ?
ਚਲੋ ਮਿਹਰਬਾਨੀ ਜੀ, ਬਹੁਤ ਬਹੁਤ thank you. ਚਲਿਏ ਹਾਂ, ਤੁਸੀਂ ਜਾਓ, ਤੁਸੀਂ ਕਰੋ ਕੰਮ ਆਪਣਾ, ਤੁਸੀਂ ਫ੍ਰੀ ਹੈ ਸਾਡੇ ਵੱਲੋਂ।